ਤਾਂ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਥੇ ਮਿਊਂਸੀਪਲ ਭਵਨ ਵਿਖੇ ਵੱਖ-ਵੱਖ ਵਿਭਾਗਾਂ ਦੇ ਵਿੱਚ 461 ਨਵੇਂ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਨੌਜਵਾਨ ਮੁੰਡੇ ਕੁੜੀਆਂ ਨੂੰ ਮੁਫਤ ਕੋਚਿੰਗ ਮਿਲੇਗੀ। ਤਾਂ ਉੱਥੇ ਪੰਜਾਬ ਪੁਲਿਸ ਦਾ ਨਵੀਨੀਕਰਨ, ਪੰਜਾਬ ਪੁਲਿਸ ਨੂੰ ਅਪਡੇਟ ਰੱਖਣ ਦੇ ਲਈ ਕੋਈ ਬਜਟ ਦੀ ਕਮੀ ਨਹੀਂ ਹੈ। ਤੇ ਇਸ ਮੌਕੇ ਨਵੇਂ ਨਿਯੁਕਤ ਉਮੀਦਵਾਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਰਕਾਰੀ ਨੌਕਰੀਆਂ ਅਤੇ ਨਿਯੁਕਤੀ ਪੱਤਰ ਦੇਣ ਦੇ ਲਈ ਧੰਨਵਾਦ ਕੀਤਾ ਹੈ। ਨਾਲ ਹੀ ਡੀਜੀਪੀ ਗੌਰਵ ਯਾਦਵ ਨੇ ਸੀਐਮ ਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਪੰਜਾਬ ਪੁਲਿਸ ਦੇ ਪਰਿਵਾਰ ਵਿੱਚ ਸ਼ਾਮਿਲ ਹੋ ਰਹੇ 450 ਨਵੇਂ ਆਫੀਸਰਸ, ਪੰਜਾਬ ਪੁਲਿਸ ਦੇ ਦੂਜੇ ਅਫਸਰ ਸਾਹਿਬਾਨ, ਮੈਂ ਤੁਹਾਡੇ ਸਾਰਿਆਂ ਦੇ ਬਿਹਾਫ ਤੇ ਅੱਜ ਦੇ ਸਮਾਰੋਹ ਦੇ ਮੁੱਖ ਮਹਿਮਾਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਵਾਗਤ ਕਰਦਾ ਤੇ ਨਾਲੇ ਧੰਨਵਾਦ ਕਰਦਾ ਕਿ ਇਹ ਜਿਹੜੀ ਰਿਵਾਇਤ ਸੀਐਮ ਸਾਹਿਬ ਨੇ ਬਣਾਈ ਸੀਗੀ, ਪੰਜਾਬ ਪੁਲਿਸ ਦੇ ਵਿੱਚ ਹਰ ਨਵਾਂ ਅਫਸਰ ਉਹਨਾਂ ਨੇ ਆਪਣੇ ਹੱਥਾਂ ਤੋਂ ਅਪਾਇੰਟਮੈਂਟ ਲੈਟਰਸ ਦਿੱਤੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ welcome ਕਰਦਾ। ਜਿਵੇਂ ਦੱਸਿਆ ਗਿਆ ਕਿ ਤੁਸੀਂ ਪਹਿਲੀ ਵਾਰੀ as rank of head constable join ਕਰ ਰਹੇ ਹੋ ਇਨਵੈਸਟੀਗੇਸ਼ਨ ਕਾਡਰ ਦੇ ਵਿੱਚ। ਇਹ ਸੀਐਮ ਸਾਹਿਬ ਦੀ ਵਿਜ਼ਨ ਸੀਗੀ ਕਿ ਤਫਤੀਸ਼ ਦਾ ਪੱਧਰ ਜਿਹੜਾ ਉੱਚਾ ਕੀਤਾ ਜਾਵੇ, ਇਨਵੈਸਟੀਗੇਸ਼ਨ ਵੱਲ ਧਿਆਨ ਦੇਣ ਦੀ ਲੋੜ ਹੈ। ਸੋ ਅਸੀਂ domain experts, civilian experts, forensic officers, legal officers recruit ਕੀਤੇ ਹੈਗੇ ਤੇ ਇਸ ਕੜੀ ਦੇ ਵਿੱਚ ਹੀ ਇਸ ਨੂੰ ਅੱਗੇ ਲੈ ਕੇ ਜਾਂਦੇ ਹੋਏ ਇਹ ਤੁਹਾਨੂੰ ਅੱਜ ਰਿਕਰੂਟ ਕੀਤਾ ਗਿਆ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਇੱਕ ਜ਼ਰੂਰ ਮੈਂ ਆਪਣੇ ਵੱਲੋਂ ਕਹਿਣਾ ਚਾਹਾਂਗਾ ਕਿ ਸਾਡਾ ਉਪਰਾਲਾ ਹੈ ਪੰਜਾਬ ਪੁਲਿਸ ਦਾ ਕਿ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ ਜਾਵੇ, ਮੈਰਿਟ ਤੇ ਤਫਤੀਸ਼ਾਂ ਦਾ ਫੈਸਲਾ ਕੀਤਾ ਜਾਵੇ, ਤੇ ਤੁਸੀਂ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਕਿ ਤੁਹਾਡੀ ਭਰਤੀ ਮੈਰਿਟ ਤੇ ਇੱਕ ਟਰਾਂਸਪੇਰੈਂਟ ਪਾਲਿਸੀ ਦੇ ਤਹਿਤ ਹੋਈ ਹੈ। ਤੁਸੀਂ ਲੋਕਾਂ ਨੂੰ ਇਨਸਾਫ ਦੇਣਾ ਹੈ, ਮੈਰਿਟ ਤੇ ਕੰਮ ਕਰਨਾ ਹੈ। ਅੰਤ ਦੇ ਵਿੱਚ ਮੈਂ ਅਗੇਨ ਸੀਐਮ ਸਾਹਿਬ ਦਾ ਬਹੁਤ-ਬਹੁਤ welcome ਕਰਦਾ। ਧੰਨਵਾਦ, ਜੈ ਹਿੰਦ।
ਸਰ, ਮੇਰਾ ਨਾਮ ਕਰਨ ਹੈ ਤੇ ਮੈਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ। ਹਾਂਜੀ, ਬਹੁਤ ਵਧੀਆ ਫੀਲ ਕਰ ਰਿਹਾ ਸਰ। ਆਖਿਰਕਾਰ ਅੱਜ ਮਿਲ ਹੀ ਗਿਆ ਅਪਾਇੰਟਮੈਂਟ ਲੈਟਰ ਕਾਫੀ ਟਾਈਮ ਬਾਅਦ। ਸਟਰਗਲ ਤਾਂ ਸਰ ਕਾਫੀ ਕੀਤਾ ਹੀ ਹੈ, ਇਸ ਤੋਂ ਪਹਿਲਾਂ ਵੀ ਹੋਰ ਵੀ ਐਗਜ਼ਾਮਸ ਦਿੱਤੇ ਆ ਤੇ ਇਹਦੇ 'ਚ ਨੰਬਰ ਪੈ ਗਿਆ ਸੀ ਤੇ ਹੁਣ ਮਾਨ ਸਾਹਿਬ ਕਰਕੇ ਅਪਾਇੰਟਮੈਂਟ ਲੈਟਰ ਵੀ ਮਿਲ ਗਿਆ। ਪਹਿਲਾਂ ਸਰ ਇੱਕ ਇੱਕ ਅੱਧੇ ਦਿਨ ਸਿਫਾਰਸ਼ਾਂ ਹੋ ਸਕਦਾ ਕਰ ਗਿਆ ਹੁਣ, ਪਰ ਆਹ ਸਰਕਾਰ ਵਿੱਚ ਸਿਫਾਰਸ਼ਾਂ ਵਾਲਾ ਕੋਈ ਕੰਮ ਹੈ ਨਹੀਂ। ਜੋ ਵੀ ਮਿਲਿਆ ਸਾਨੂੰ ਆਪਣੀ ਮਿਹਨਤ ਨਾਲ ਹੀ ਮਿਲਿਆ।
ਹਾਂਜੀ ਸਰ, ਮੈਂ ਫਰੀਦਕੋਟ ਜ਼ਿਲ੍ਹੇ ਦੇ ਵਾੜਾ ਦਰਾਕਾ ਪਿੰਡ ਤੋਂ ਹਾਂ ਜੀ ਅਤੇ ਅੱਜ ਜਿਹੜੀ ਆ ਜੋ ਸਾਨੂੰ ਅਪੁਆਇੰਟਮੈਂਟ ਲੈਟਰ ਪ੍ਰੋਵਾਈਡ ਕੀਤੇ ਗਏ ਆ, ਸਾਡੇ ਲਈ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਆ ਜੀ ਅਤੇ ਇਹ ਸਾਰਾ ਕੁਛ ਇਸੇ ਸਰਕਾਰ ਦਾ ਕਰਕੇ ਸੰਭਵ ਹੋ ਸਕਿਆ ਜੀ। ਸਾਨੂੰ ਨਾ ਤਾਂ ਕਿਤੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਦੇਣਾ ਪਿਆ ਜੀ ਅਤੇ ਨਾ ਕਿਸੇ ਸਿਫਾਰਸ਼ ਦੀ ਲੋੜ ਪਈ ਹੈ ਜੀ। ਜੋ ਕੁਛ ਸਾਨੂੰ ਪ੍ਰਾਪਤ ਹੋਇਆ, ਸਾਨੂੰ ਆਪਦੀ ਮਿਹਨਤ ਦਾ ਕਰਕੇ ਪ੍ਰਾਪਤ ਹੋਇਆ ਜੀ। ਹਾਂਜੀ, ਬਹੁਤ ਜ਼ਿਆਦਾ ਦੇਖਦੇ ਜੀ।
ਮੈਂ ਤਾਂ ਨਹੀਂ ਦੇਖਿਆ ਸੀ ਬਾਹਰ ਦਾ, ਪਰ ਮੇਰੇ ਫਰੈਂਡ ਸੀ, ਉਹ ਜ਼ਿਆਦਾਤਰ ਇਹੀ ਸੋਚਦੇ ਸੀਗੇ ਅਸੀਂ ਬਾਹਰ ਜਾਈਏ, ਇੱਥੇ ਕੁਛ ਨਹੀਂ ਵੱਟਿਆ ਜਾਣਾ। ਪਰ ਜਦੋਂ ਦੀ ਸਰਕਾਰ ਆਈ ਆ, ਉਦੋਂ ਦੀਆਂ ਲੋਕਾਂ ਦੀਆਂ ਆਸਾਂ ਬੱਝੀਆਂ ਵੀ ਇੱਥੇ ਰਹਿ ਕੇ ਵੀ ਆਪਾਂ ਕੁਛ ਨਾ ਕੁਛ ਖੱਟ ਸਕਦੇ ਹਾਂ। ਤੇ ਆਹ ਤੁਹਾਡੇ ਸਾਹਮਣੇ ਜੋ ਕੁਛ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਜੀ। ਹਾਂਜੀ।
ਕੁਲਵੀਰ ਸਿੰਘ ਹੈ ਜੀ, ਪਿੰਡ ਡੋਡ, ਜ਼ਿਲ੍ਹਾ ਫਰੀਦਕੋਟ ਹੈ ਜੀ। ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਹਾਂਜੀ, ਐਫਰਟ ਦੀ ਬਹੁਤ ਕਰਨਾ ਪਿਆ, ਮਿਹਨਤ ਕਰਨੀ ਪਈ ਹੈ ਜੀ ਅਤੇ ਮਿਹਨਤ ਕਰਕੇ ਇੱਥੋਂ ਤਾਈਂ ਪਹੁੰਚੇ। ਨਹੀਂ, ਇਹ ਤੋਂ ਪਹਿਲਾਂ ਕਈ ਪੇਪਰ ਦਿੱਤੇ ਸੀਗੇ ਜੀ ਅਤੇ ਇਹਦੇ ਹੁਣ ਮੇਰਾ ਤਿੰਨ ਪੇਪਰਾਂ 'ਚ ਮੇਰਾ ਸਿਲੈਕਸ਼ਨ ਹੋ ਗਿਆ, ਹੋਮ ਅਫੇਅਰ 'ਚ clerk, head constable and cooperate.